Shane Punjab News channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਸੋ ਅਸੀਂ ਇਸ ਟਾਈਮ ਮੰਦਿਰ ਵਿੱਚ ਬੈਠੇ ਹਾਂ, ਜਿੱਥੇ ਕਿ ਅੱਜ ਸ਼੍ਰੀ ਪ੍ਰਭੂ ਰਾਮ ਜੀ ਦੇ ਜੋ ਕਮੇਟੀ ਹੈ, ਰਾਮਲੀਲਾ ਕਮੇਟੀ ਹੈ, ਉਹਨਾਂ ਨੇ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ, ਜਿਹਨੂੰ ਕਿ ਬਹੁਤ ਹੀ ਭਵਯ ਸ਼ੋਭਾ ਯਾਤਰਾ ਕਿਹਾ ਜਾ ਸਕਦਾ ਹੈ। ਸੋ ਗੱਲਬਾਤ ਕਰਦੇ ਹਾਂ ਪ੍ਰਧਾਨ ਗੋਪੀ ਰਾਣਾ ਜੀ ਨਾਲ। ਗੋਪੀ ਰਾਣਾ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸੋ ਅੱਜ ਕੁਰਾਲੀ ਵਿਖੇ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਸੋ ਉਸ ਬਾਰੇ ਕੀ ਕਹਿਣਾ ਚਾਹੋ?
ਸਭ ਤੋਂ ਪਹਿਲਾਂ ਮੈਂ ਪ੍ਰਭੂ ਸ਼੍ਰੀ ਰਾਮ ਜੀ ਦਾ ਸ਼ੁਕਰੀਆ ਅਦਾ ਕਰਨਾ ਚਾਹੂੰਗਾ। ਉਹ ਬੈਠੇ ਜੀ ਰਾਮ ਜੀ ਕਰਨੇ ਵਾਲੇ, ਅਸੀਂ ਕੌਣ ਕਰਨੇ ਵਾਲੇ? ਪ੍ਰਭੂ ਸ਼੍ਰੀ ਰਾਮ ਜੀ ਕਰਨੇ ਵਾਲੇ ਹੈ। ਕਿਉਂਕਿ ਜਿਸ ਹਿਸਾਬ ਨਾਲ ਜੀ ਵੈਦਰ ਦੱਸ ਰਿਹਾ ਸੀ ਕਿ ਬਾਰਿਸ਼ ਹੈ 100% ਜੀ, ਤਾਂ ਆਪਾਂ ਨੇ ਥੋੜ੍ਹੀ ਜਿਹੀ ਅਰਦਾਸ ਲਾਈ ਪ੍ਰਭੂ ਸ਼੍ਰੀ ਰਾਮ ਜੀ ਨੂੰ ਅਤੇ ਪ੍ਰਭੂ ਸ਼੍ਰੀ ਰਾਮ ਜੀ ਨੂੰ ਇੱਕ ਗੱਲ ਕਹੀ ਜੀ, ਪ੍ਰਭੂ ਸ਼੍ਰੀ ਰਾਮ ਜੀ, ਇਹ ਤੁਹਾਡਾ ਘਰ ਹੈ, ਰੁਕਣਾ ਨਹੀਂ ਚਾਹੀਦਾ। ਅਤੇ ਉਸ ਤੋਂ ਬਾਅਦ ਬਜਰੰਗ ਬਲੀ ਹਨੂੰਮਾਨ ਜੀ ਨੂੰ ਧਿਆਰਿਆ ਜੀ। ਬਜਰੰਗ ਬਲੀ ਹਨੂੰਮਾਨ ਜੀ ਨੂੰ ਧਿਆਰ ਕੇ ਬਜਰੰਗ ਬਲੀ ਹਨੂੰਮਾਨ ਜੀ ਨੂੰ ਇੱਕ ਵਾਰ ਕਿਹਾ ਜੀ, ਬਜਰੰਗ ਬਲੀ ਹਨੂੰਮਾਨ ਜੀ, ਸਾਡੀ ਨਈਆ ਤੁਹਾਡੇ ਹੱਥ ਹੈ, ਤੁਸੀਂ ਪਾਰ ਲਗਾਉਣੀ ਹੈ, ਡੁਬੋ ਦਿਓ, ਉਹ ਤੁਹਾਡੇ ਹੱਥ ਹੈ।
ਤਾਂ ਕੁਛ ਇਹੋ ਜਿਹਾ ਹੋਇਆ ਕਿ ਬਾਰਿਸ਼ ਪੂਰੇ ਦਿਨ ਤਾਂ ਪਈ ਨਹੀਂ ਜੀ। ਤੁਸੀਂ ਅਗਰ ਦੇਖਿਆ ਜਾਓਗੇ ਤਾਂ ਵੈਦਰ ਮਤਲਬ ਕਿ ਟੋਟਲੀ ਮਤਲਬ ਕਿ 100 ਦੇ 100% ਮੀਂਹ ਦੱਸਿਆ ਵੀ ਸੀਗਾ। ਇਹ ਲੀਲਾ ਹੀ ਪ੍ਰਭੂ ਸ਼੍ਰੀ ਰਾਮ ਜੀ ਦੀ ਹੈ। ਅਗਰ ਕਿਹਾ ਜਾਂਦਾ ਹੈ ਕਿ ਅਗਰ ਦਿਲ ਨਾਲ ਸੇਵਾ ਪ੍ਰਭੂ ਸ਼੍ਰੀ ਰਾਮ ਜੀ ਦੀ ਕਰੀ ਜਾਣ, ਉਹ ਕਿਸੇ ਨਾ ਕਿਸੇ ਦੇ ਰੂਪ ਮਾ ਆ ਕੇ ਹੱਥ ਪਕੜ ਲੈਂਦੇ ਹੈ। ਤਾਂ ਮੈਂ ਬਹੁਤ ਜ਼ਿਆਦਾ, ਮੈਂ ਪ੍ਰਭੂ ਸ਼੍ਰੀ ਰਾਮ ਜੀ ਦਾ ਮੈਂ ਇੱਕ ਬੱਚਾ ਹਾਂ। ਉਹਨਾਂ ਨੇ ਮੇਰੇ 'ਤੇ ਬਹੁਤ ਕਿਰਪਾ ਕਰੀ ਹੈ। ਸਾਡੀ ਰਾਮਲੀਲਾ ਕਮੇਟੀ ਦੇ ਜਿੰਨੇ ਵੀ ਮੈਂਬਰਸ ਹੈ, ਉਹਨਾਂ 'ਤੇ ਬਹੁਤ ਕਿਰਪਾ ਕਰੀ ਹੈ। ਇੱਕ ਵਾਰ ਤਾਂ ਸਾਨੂੰ ਐਂ ਹੋ ਗਿਆ ਕਿ ਸਾਡੀ ਸ਼ੋਭਾ ਯਾਤਰਾ ਨਿਕਲਣੀ ਨਹੀਂ ਹੈ, ਪਰ ਜੋ ਰਾਮ ਕਾਜ ਕਦੀ ਅਧੂਰਾ ਨਹੀਂ ਰਹਿੰਦਾ। ਜੋ ਰਾਮ ਕਾਜ ਜੋ, ਔਰ ਤੁਹਾਨੂੰ ਸਭ ਤੋਂ ਵੱਡੀ ਗੱਲ ਕਹੂੰਗਾ ਕਿ ਕੁਰਾਲੀ ਸ਼ਹਿਰ ਦੇ ਅੰਦਰ ਸਾਡੇ ਜਿੰਨੇ ਵੀ ਆਪਣੇ ਰਾਮਲੀਲਾ ਕਮੇਟੀ ਦੇ ਇਸ ਸ਼ੋਭਾ ਯਾਤਰਾ 'ਚ ਸ਼ਾਮਿਲ ਹੋਏ ਆ, ਉਹ ਇੱਕ ਰਾਮਦੂਤ ਬਣ ਕੇ ਆਏ ਆ ਜੀ। ਸਾਰੇ ਨੇ ਕਿਹਾ ਕਿ ਪੁੱਤ ਤੂੰ ਕਿਹਾ ਤਾਂ ਰਾਮਦੂਤ ਬਣ ਕੇ ਆਏ ਸੀ, ਰਾਮਦੂਤ ਬਣ ਕੇ ਆਏ। ਤਾਂ ਇਸ ਲਈ ਆਪਾਂ ਕਹਿੰਦੇ ਹਾਂ ਜਿਸ ਚੀਜ਼ ਬਾਰੇ ਜੀ ਕਿ ਵਧੀਆ ਤਰੀਕੇ ਨਾਲ ਸ਼ੋਭਾ ਯਾਤਰਾ ਨਿਕਲੀ। ਮੈਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਆਪਣੀ ਮੈਨੇਜਮੈਂਟ ਦਾ, ਜੋ ਮਤਲਬ ਕਿ ਮੋਢੇ ਨਾਲ ਮੋਢਾ ਜੋੜ ਕੇ ਮੇਰੇ ਨਾਲ ਖੜ੍ਹੇ ਰਹੇ ਜੀ। ਮਤਲਬ ਕਿ ਕੁਛ ਕੰਮ ਇਹੋ ਜਿਹੇ ਹੁੰਦੇ ਆ ਨਾ ਜੀ ਕਿ ਮੈਨੇਜਮੈਂਟ ਬਗੈਰ ਕਰੇ ਨਹੀਂ ਜਾਂਦੇ ਜੀ। ਮੇਰੇ ਮੈਨੇਜਮੈਂਟ, ਮੇਰੇ ਲਵਲੀ ਭਈਆ, ਮੇਰੇ ਚਰਨਜੀਤ ਸਿੰਘ ਚੰਨਾ ਜੀ, ਕਾਕੂ ਭਈਆ, ਪੱਪੀ ਜੀ, ਗੁਰਜੀਤ ਸਿੰਘ ਜੀ, ਨੋਨੀ ਭਈਆ, ਮਨੀਸ਼ ਵਰਮੀ ਜੀ, ਆਪਣੇ ਜੀ, ਆਪਣੇ ਲਵਲੀ ਭਈਆ ਜੀ ਔਰ ਪਵਨ ਅੰਕਲ, ਜੋ ਸਾਡੇ ਕ੍ਰਿਸ਼ਨਾ ਮੰਡੀ ਦੇ ਮਤਲਬ ਕਿ ਸੇਵਾਦਾਰ ਹੈ, ਉਹ ਹਰ ਟਾਈਮ ਜਨਮਾਸ਼ਟਮੀ ਮਾ ਵੀ ਸ਼ੋਭਾ ਯਾਤਰਾ ਕਰਦੇ ਆ ਜੀ। ਉਹ ਉਹਨਾਂ ਦੇ ਹੱਥ ਦੇ ਪ੍ਰਸ਼ਾਦ ਬਣਾਉਂਦੇ ਆ। ਤਾਂ ਪ੍ਰਭੂ ਸ਼੍ਰੀ ਰਾਮ ਜੀ ਦੀ ਜਿਹੜੀ ਅਸੀਂ ਰਾਮਲੀਲਾ ਕਰੀ ਹੈ, ਉਹਨਾਂ ਦੇ ਹੱਥ ਪ੍ਰਸ਼ਾਦ ਬਣਾਇਆ ਤਾ। ਮੈਨੂੰ ਤਾਂ ਇੱਕ ਕਿਹਾ ਜਾਂਦਾ ਹੈ ਕਿ ਜਦ ਪਵਨ ਤਾਏ ਜੀ ਇਹ ਪ੍ਰਸ਼ਾਦ ਦੇ ਰੂਪ ਮਾ ਆਉਂਦੇ ਹੈ, ਤਾਂ ਇਹ ਕਦੀ ਵੀ ਮਤਲਬ ਕਿ ਕੋਈ ਵਿਘਨ ਨਹੀਂ ਪੈਂਦਾ। ਮੈਨੂੰ ਪਵਨ ਤਾਈ ਜੀ ਨੇ ਬਹੁਤ ਜ਼ਿਆਦਾ ਇੱਕ ਹੌਸਲਾ ਦਿੱਤਾ ਜੀ ਮੈਨੂੰ ਜੀ ਇਸ ਬਾਰੇ।
ਸੋਸ਼ਲ ਮੀਡੀਆ ਤੇ ਦਿਖਾਇਆ ਜਾ ਰਿਹਾ ਹੈ ਕਿ ਅੱਜ ਦੇ ਦਿਨ 100% ਜੋ ਬਾਰਿਸ਼ ਦੱਸੀ ਗਈ ਸੀ। ਸੋ ਇਸ ਵਿੱਚ ਕੋਈ ਦੋ ਰਾਏ ਨਹੀਂ ਹੋਏਗੀ, ਅਗਰ ਸ਼੍ਰੀ ਪ੍ਰਭੂ ਰਾਮ ਜੀ ਨਾਲ ਸੱਚੇ ਮਨ ਨਾਲ ਤੁਸੀਂ ਕੋਈ ਵੀ ਕਾਰਜ ਕਰਦੇ ਆ, ਤਾਂ ਉਹ ਤੁਹਾਡੇ ਨਾਲ ਜੋ ਆਪਣਾ ਹੱਥ ਹੈ ਪੂਰਾ ਸਿਰ ਤੇ ਰੱਖਦੇ।
ਬਹੁਤ ਇਹ ਸਭ ਤੋਂ ਬੜੀ ਸਾਡੀ ਰਾਮਲੀਲਾ ਕਮੇਟੀ ਦੇ ਲਈ ਸਾਡੀ ਬਹੁਤ ਬੜੀ ਗੱਲ ਹੈ ਕਿ ਪ੍ਰਭੂ ਸ਼੍ਰੀ ਰਾਮ ਜੀ ਨੇ ਇੱਕ ਮਤਲਬ ਕਿ ਦਿਖਾ ਤਿਆ ਕਿ ਹਾਂ ਕਿ ਮੈਂ ਹੈਗਾ ਏ, ਮੈਂ ਹੈਗਾ ਏ, ਤੁਹਾਨੂੰ ਡਰਨੇ ਦੀ ਲੋੜ ਨਹੀਂ ਹੈ। ਉਹ ਸਾਕਸ਼ਾਤ ਬਜਰੰਗ ਬਲੀ ਹਨੂੰਮਾਨ ਜੀ ਦੇ ਧਵਜਾਰੋਹਣ ਕਰੇ ਤਾਂ ਨਾ ਜੀ, ਤਾਂ ਹਨੂੰਮਾਨ ਜੀ ਨੂੰ ਹੀ ਇੱਕ ਪ੍ਰੇਅਰ ਕਰੀ ਤੀ ਜੀ ਕਿ ਬਜਰੰਗ ਬਲੀ ਹਨੂੰਮਾਨ ਜੀ, ਜਿੱਕਣਾ ਤੁਸੀਂ ਸੰਜੀਵਨੀ ਬੂਟੀ ਲਈ ਤੁਸੀਂ ਗਏ ਸੀਗੇ, ਤਾਂ ਉਹਨਾਂ ਨੇ ਕੁਛ ਨਹੀਂ ਦੇਖਿਆ ਸੀਗਾ, ਬਸ ਪ੍ਰਭੂ ਸ਼੍ਰੀ ਰਾਮ ਜੀ ਨੇ ਇੱਕ ਗੱਲ ਕਹੀ ਸੀ ਕਿ ਬਸ ਪ੍ਰਭੂ ਆਗਿਆ ਦਿਓ। ਅੱਗੇ ਚੁਣੌਤੀ ਦਾ ਸਾਹਮਣਾ ਪ੍ਰਭੂ ਹਨੂੰਮਾਨ ਜੀ ਨੇ ਕਰਿਆ, ਤਾਂ ਅਸੀਂ ਵੀ ਇੱਕ ਰਾਮਦੂਤ ਬਣ ਕੇ ਚੁਣੌਤੀ ਦਾ ਸਾਹਮਣਾ ਕਰਿਆ। ਪਰ ਫਿਰ ਵੀ ਸਾਨੂੰ ਬਜਰੰਗ ਬਲੀ ਹਨੂੰਮਾਨ ਜੀ ਨੇ, ਪ੍ਰਭੂ ਸ਼੍ਰੀ ਰਾਮ ਜੀ ਨੇ ਔਰ ਸਾਡੇ ਜੋ ਹਾਥੀ ਦੇ ਰੂਪ ਮਾ ਗਜਰਾਜ ਜੀ ਸਾਡੇ ਨਾਲ ਤੁਰੇ ਹੈ, ਕੁਛ ਉਹਨਾਂ ਦਾ ਵੀ ਤੁਹਾਨੂੰ ਕਿਹਾ ਜਾਊਗਾ ਕਿ ਗਣੇਸ਼ ਚਤੁਰਥੀ ਚੱਲਦੀ ਪਈ ਹੈ, ਆਗਮਨ ਦੇ ਹੇਠ ਕਹਿੰਦੇ ਨਾ, "ਵਕਰਤੁੰਡ ਮਹਾਕਾਯ ਸੂਰਯ ਕੋਟਿ ਸਮਪ੍ਰਭ, ਨਿਰਵਿਘਨੇ ਕੁਰੁ ਮੇ ਦੇਵ ਸਰਵ ਕਾਰਯੇਸ਼ੁ ਸਰਵਦਾ।" ਕਿ ਸਭ ਤੋਂ ਪਹਿਲਾਂ ਗਣੇਸ਼ ਜੀ ਦਾ ਜੋ ਆਹਵਾਨ ਕਰਿਆ ਜਾਂਦਾ ਹੈ ਤਾਂ ਕਾਰਜ ਸਫਲ ਹੈ ਜੀ।
ਸੋ ਪ੍ਰਧਾਨ ਜੀ, ਤੁਹਾਡੀ ਜੋ ਮੈਨੇਜਮੈਂਟ ਹੈ, ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਪੂਰੇ ਤਨ ਮਨ ਧਨ ਨਾਲ ਤੁਹਾਡੇ ਨਾਲ ਜੁੜੇ ਹੋਏ ਆ, ਸੋ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਆਪਣੇ ਛੋਟੇ ਵੀਰਾਂ ਦਾ, ਜੋ ਰਾਮਲੀਲਾ ਕਮੇਟੀ ਦੇ ਕਲਾਕਾਰ ਵੀ ਹੈ ਔਰ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਨੇ। ਅਤੇ ਤੁਹਾਨੂੰ ਇੱਕ ਗੱਲ ਕਹੂੰਗਾ, ਕੁਛ ਕਮੇਟੀ ਦੇ ਕਲਾਕਾਰ ਵੀ ਨਹੀਂ ਹੈ, ਕੁਛ ਸਾਡੇ ਕ੍ਰਿਸ਼ਨਾ ਮੰਡੀ ਦੇ ਮੁੰਡੇ ਹੈ।
ਕ੍ਰਿਸ਼ਨਾ ਮੰਡੀ ਦੇ ਮੁੰਡੇ ਆ, ਸਾਡਾ ਇੱਕ ਕ੍ਰਿਸ਼ਨਾ ਕਲੱਬ ਹੈ, ਅਸੀਂ ਨੇ ਆਪਣਾ ਕ੍ਰਿਸ਼ਨਾ ਕਲੱਬ ਬਣਾਇਆ ਹੋਇਆ ਹੈ। ਅਸੀਂ ਕ੍ਰਿਸ਼ਨਾ ਕਲੱਬ ਕੰਨੀ ਤੋਂ ਤੁਹਾਨੂੰ ਇੱਕ ਹੋਰ ਗੱਲ ਕਹਿਣਾ ਚਾਹੂੰਗਾ ਕਿ ਜਿਹੜਾ ਸਰ ਕ੍ਰਿਸ਼ਨਾ ਕਲੱਬ ਹੈ ਜੀ, ਉਹਦੇ ਜਿਹੜੇ ਆਪਣੇ ਸਾਡੇ ਮੁੰਡੇ ਹੈ, ਉਹ ਹਰ ਟਾਈਮ ਹੈ ਨਾ ਕੋਈ ਨਾ ਕੋਈ ਧਾਰਮਿਕ ਕੰਮ ਵਾਸਤੇ ਖੜ੍ਹੇ ਰਹਿੰਦੇ ਆ ਜੀ। ਅਤੇ ਮੈਂ ਸਾਰੇ ਹੀ ਕ੍ਰਿਸ਼ਨਾ ਕਲੱਬ ਦਾ ਵੀ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਅਤੇ ਹੋਰ ਵੀ ਆਪਣੇ ਸਾਰੇ ਹੀ ਸਹਿ ਮਿੱਤਰ ਜੀ।
ਸ਼ਹਿਰ ਨਿਵਾਸੀਆਂ ਬਾਰੇ ਕੀ ਕਹਿਣਾ ਚਾਹੋਗੇ, ਜਿਨ੍ਹਾਂ ਨਾਲ ਤੁਹਾਨੂੰ ਇੰਨਾ ਬੜਾ ਸਹਿਯੋਗ ਮਿਲਿਆ?
ਮੈਂ ਸ਼ਹਿਰ ਨਿਵਾਸੀਆਂ ਨੂੰ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਕਿ ਤੁਸੀਂ ਨੇ ਮੈਨੂੰ ਮਤਲਬ ਕਿ ਬਹੁਤ ਹੌਸਲਾ ਦਿੱਤਾ ਕਿ ਅਗਰ ਦੇਖਿਆ ਜਾਵੇ ਕਿ 3:30, 4 ਵਜੇ ਸਾਡੀ ਯਾਤਰਾ ਨਿਕਲੀ ਤਾਂ ਉਹਨਾਂ ਨੇ ਮਤਲਬ ਕਿ ਇਹ ਦੇਖ ਲਓ ਜੀ, ਪੈਰ ਤੱਕ ਦੁਖਣ ਲੱਗ ਗਏ ਜੀ, ਪਰ ਰਾਮ ਕਾਜ ਕਦੀ ਵੀ ਮਤਲਬ ਕਿ ਉਹ ਨਹੀਂ, ਮਤਲਬ ਕਿ ਉਹ ਨਹੀਂ ਹੋਇਆ ਜੀ, ਸੰਪੂਰਨ ਹੋਇਆ ਜੀ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਰਾਮਦੂਤ ਬਣ ਕੇ ਆਏ ਹਾਂ, ਰਾਮ ਜੀ ਦੀ ਸੈਨਾ ਹੈ, ਅਸੀਂ ਰਾਮ ਜੀ ਦੀ ਸੈਨਾ ਲਾ ਕੇ ਸਾਰੀ ਕੁਰਾਲੀ ਸ਼ਹਿਰ ਸਾਡੇ ਨਾਲ ਤੁਰੀ ਹੈ ਜੀ। ਤਾਂ ਮੈਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਕੁਰਾਲੀ ਸ਼ਹਿਰ ਦਾ ਜੀ, ਸਾਡੇ ਸਾਰੇ ਹੀ ਸਾਰੇ ਪੱਤਰਕਾਰਾਂ ਵੀਰਾਂ ਦਾ, ਉਹਨਾਂ ਨੇ ਵੀ ਬਹੁਤ ਹੌਸਲਾ ਦਿੱਤਾ ਸਾਨੂੰ ਜੀ।
ਸੋ 21 ਸਤੰਬਰ ਤੋਂ ਸ਼੍ਰੀ ਰਾਮਲੀਲਾ ਮੰਚਨ ਸ਼ੁਰੂ ਹੋ ਰਿਹਾ, ਸੋ ਉਸ ਬਾਰੇ ਕੀ ਕਹਿਣਾ?
ਜੋ 21 ਤਰੀਕ ਨੂੰ ਰਾਮਚਰਿਤ ਮਾਨਸ ਸਟਾਰਟ ਕਰਿਆ ਜਾਏਗਾ ਜੀ, ਸ਼ੁਰੂ ਕਰਿਆ ਜਾਏਗਾ, ਆਰੰਭ ਕਰਿਆ ਜਾਏਗਾ, ਉਹ ਬਹੁਤ ਹੀ ਬਹੁਤ ਦੇਖਣੇ ਲਾਇਕ ਹੋਗਾ। ਉਹਨਾਂ ਨੂੰ ਅਗਰ ਦੇਖਿਆ ਜਾਵੇ ਕਿ ਜੋ ਵੀ ਆਪਣੇ 10 ਦੀ 10 ਨਾਈਟ ਹੈ, ਉਹ ਬਿਲਕੁਲ ਕੰਸੈਪਟ ਚੇਂਜ ਕਰ ਦਿੱਤੇ ਗਏ ਹੈ। ਜੋ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ, ਉਸ ਤੋਂ ਅਲੱਗ ਹੀ ਕੰਸੈਪਟ ਹੈ। ਤੁਹਾਨੂੰ ਪਤਾ ਹੈ ਜੀ, ਮੈਂ ਦਿਨ ਉਹੀ ਕਰਨੇ ਵਾਲੇ, ਉਹੀ ਕਰਾਉਣੇ ਵਾਲੇ। ਸਾਡੀ ਮੈਨੇਜਮੈਂਟ ਦਿਨ ਬ ਦਿਨ ਚੀਜ਼ ਨੂੰ ਸੋਚਦੀ ਹੈ ਕਿ ਆਪਾਂ ਕੁਛ ਅਲੱਗ ਕਰਕੇ ਦਿਖਾਈਏ। ਅਸੀਂ ਰਾਮਲੀਲਾ ਕਮੇਟੀ ਦੇ ਪ੍ਰਤੀ ਹਰੇਕ 10 ਦੀ 10 ਨਾਈਟਾਂ ਕੁਛ ਨਾ ਕੁਛ ਚੇਂਜਸ ਲੈ ਕੇ ਆ ਰਹੇ ਹਾਂ। ਮੈਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਰਾਮਲੀਲਾ ਕਮੇਟੀ ਦਾ, ਔਰ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਸਾਰੇ ਹੀ ਸਾਡੀ ਰਾਮਲੀਲਾ ਕਮੇਟੀ ਦੇ ਸਮੂਹ ਮੈਂਬਰਸ, ਜਿਨ੍ਹਾਂ ਦਾ ਮੈਂ ਨਾਮ ਨਹੀਂ ਲੈ ਚੁੱਕਿਆ, ਤਾਂ ਉਹਨਾਂ ਦਾ ਵੀ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਕਿ ਮੇਰੇ ਹੌਸਲਾ ਅਫਜ਼ਾਈ ਵਿੱਚ ਮੇਰੇ ਨਾਲ ਖੜ੍ਹੇ ਨੇ। ਅਤੇ ਮੈਂ ਸਭ ਤੋਂ ਜ਼ਿਆਦਾ ਇੱਕ ਗੱਲ ਹੋਰ ਕਹਿਣਾ ਚਾਹੂੰਗਾ, ਮੈਂ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਪ੍ਰਸ਼ਾਸਨ ਦਾ, ਸਾਡੇ ਪੁਲਿਸ ਪ੍ਰਸ਼ਾਸਨ ਦਾ ਵੀ ਸ਼ੁਕਰੀਆ ਅਦਾ ਕਰਨਾ ਚਾਹੂੰਗਾ, ਜੋ ਸਾਡੇ ਮੋਹਿਤ ਅਗਰਵਾਲ ਜੀ ਹੈ। ਮੈਨੂੰ ਮਤਲਬ ਕਿ ਤਕਰੀਬਨ ਤਕਰੀਬਨ 11:30, 12 ਵਜੇ ਫੋਨ ਆ ਗਿਆ ਸੀ ਉਹਨਾਂ ਦਾ। ਉਹਨਾਂ ਨੇ ਮੈਨੂੰ ਕਿਹਾ, ਕਹਿੰਦਾ, "ਪੁੱਤਰ, ਡਰਨੇ ਦੀ ਲੋੜ ਨਹੀਂ, ਤੂੰ ਸ਼ੋਭਾ ਯਾਤਰਾ ਕੱਢ, ਅਸੀਂ ਤੇਰੇ ਨਾਲ ਖੜ੍ਹੇ ਹਾਂ।" ਤਾਂ ਫਿਰ ਸਾਡੇ ਗੁਰਵੰਸ਼ ਸਰ, SHO Gurvansh sir ਜੀ, ਉਹਨਾਂ ਨੇ ਕਿਹਾ ਕਿ ਬੇਟਾ, ਮੈਂ ਥੋੜ੍ਹਾ ਜਿਹਾ ਕੁ ਮੇਰੀ ਡਿਊਟੀ ਲੱਗੀ ਹੋਈ ਹੈ, ਕਿ ਤੁਸੀਂ ਚਿੰਤਾ ਨਾ ਕਰੋ, ਮੈਂ ਆਪਣੇ ਮਤਲਬ ਕਿ ਮੁਲਾਜ਼ਮ ਭੇਜਦਾ ਥਾਣੇ ਤੋਂ। ਅਤੇ ਘੱਟੋ ਘੱਟ ਉਹਨਾਂ ਨੇ ਪੰਜ ਛੇ ਮੁਲਾਜ਼ਮ ਭੇਜੇ ਜੀ। ਉਹ ਵਧੀਆ ਹੀ ਵਧੀਆ ਤਰੀਕੇ ਨਾਲ ਕੋਆਪਰੇਟ ਕਰਿਆ ਸ਼ੋਭਾ ਯਾਤਰਾ ਨੂੰ। ਮਤਲਬ ਕਿ ਇੱਕ ਤਰ੍ਹਾਂ ਦੇ ਨਾਲ ਕੋਈ ਵੀ ਅਨਹੋਣੀ ਨਹੀਂ ਹੋਈ। ਮਤਲਬ ਕਿ ਇੱਕ ਤਰ੍ਹਾਂ ਦੇ ਨਾਲ ਸਾਰਿਆਂ ਨੇ, ਜੋ ਭੈਣਾਂ ਹੈ, ਸਾਡੀ ਮਾਵਾਂ ਹੈ, ਉਹਨਾਂ ਨੇ ਬਹੁਤ ਸਿਕਿਉਰਿਟੀ ਫੀਲ ਕਰੀ ਹੈ ਕਿ ਹਾਂ, ਕਿ ਇੱਕ ਰਾਮਲੀਲਾ ਕਮੇਟੀ ਕਨੀ ਤੋਂ ਇੱਕ ਸਿਕਿਉਰਿਟੀ ਦਿਖਾਈ ਗਈ ਹੈ। ਕੋਈ ਵੀ ਸ਼ਰਾਰਤੀ ਅਨਸਰ ਨੇ ਕੋਈ ਇਹੋ ਜਿਹਾ ਸਟੈਪ ਨਹੀਂ ਚੱਕਿਆ। ਅਤੇ ਮੈਂ ਸਾਰੇ ਹੀ ਪ੍ਰਸ਼ਾਸਨ ਦਾ ਵੀ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਔਰ ਮੈਂ ਫੇਰ ਦੁਬਾਰਾ ਤੋਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਮੈਂ ਆਪਣੀ ਮੈਨੇਜਮੈਂਟ ਦਾ, ਮੈਂ ਆਪਣੇ ਲਵਲੀ ਭਈਆ ਦਾ, ਸਾਡੇ ਨੋਨੀ ਭਈਆ ਦਾ, ਕਾਕੂ ਭਈਆ ਦਾ, ਆਪਣੇ ਰਾਹੁਲ ਜੀ, ਬੇਨੂ ਭਈਆ ਜੀ, ਆਪਣੇ ਸੰਜੂ ਭਈਆ, ਆਪਣਾ ਨੋਨਾ ਜੀ।
ਕਿ ਹਿੰਦੂ ਧਰਮ ਵਿੱਚ ਦੇਖਿਆ ਜਾਂਦਾ ਕਿ ਜਦੋਂ ਜੈ ਗਣੇਸ਼ ਹੁੰਦੀ ਹੈ, ਸੋ ਗਣੇਸ਼ ਜੀ ਸਾਕਸ਼ਾਤ ਤੁਹਾਡੇ ਅੱਜ ਨਾਲ ਸੀਗੇ, ਸੋ ਤੁਹਾਡੇ ਕਾਰਜ ਤਾਂ ਪੂਰੇ ਹੋਣੇ ਸੀ।
ਦੇਖੋ ਜੀ, ਮੈਨੂੰ ਧਨਰਾਜ ਗਿਰੀ ਜੀ ਨੇ ਕਿਹਾ ਸੀਗਾ ਮੈਂ ਜਦ ਸਾਨੂੰ ਲੱਗਿਆ ਨਾ ਕਿ 3-4 ਦਿਨ ਲਗਾਤਾਰ ਨੌਨ ਸਟਾਪ ਮੀਂਹ ਹੈ, ਕਿ ਮੀਂਹ ਦਾ ਰੁਕਣ ਦਾ ਨਾਮ ਹੀ ਲੈ ਰਿਹਾ, ਕਿਉਂਕਿ ਤੁਹਾਨੂੰ ਪਤਾ ਹੀ ਆਲਮੋਸਟ ਮੀਂਹ ਨੇ ਬਹੁਤ ਜ਼ਿਆਦਾ ਨਾ ਨੁਕਸਾਨ ਕਰਤੇ, ਬਹੁਤ ਲੋਕਾਂ ਦੇ ਹੱਥ ਪਹੁੰਚਾਏ ਨੇ ਨਾ, ਤਾਂ ਮਤਲਬ ਕਿ ਕਾਫੀ ਜ਼ਿਆਦਾ ਮਤਲਬ ਕਿ ਕੁਛ ਲੋਕ ਦੇ ਪ੍ਰਵਾਸੀ ਜਿਹੜੇ ਹੈਗੇ, ਉਹਨਾਂ ਦਾ ਵੀ ਮਤਲਬ ਕਿ ਬਹੁਤ ਨੁਕਸਾਨ ਹੋਇਆ ਜੀ। ਅਤੇ ਮੈਂ ਆਹੀ ਗੱਲ ਕਹੂੰਗਾ ਕਿ ਧਨਰਾਜ ਗਿਰੀ ਜੀ ਨੇ ਮੈਨੂੰ ਇੱਕ ਗੱਲ ਕਹੀ, ਕਹਿੰਦੇ ਪੁੱਤ ਕਿ ਗਜਰਾਜ ਜੀ ਜ਼ਰੂਰ ਲੈ ਕੇ ਆਉਣੇ ਆ। ਗਜਰਾਜ ਜੀ, ਇਹ ਮਤਲਬ ਕਿ ਗਣੇਸ਼ ਜੀ ਦੇ ਰੂਪ ਮਾ ਗਜਰਾਜ ਜੀ ਆਏ ਹੈ, ਉਹਨਾਂ ਦਾ ਵੀ ਇੱਕ ਆਗਮਨ ਰਿਹਾ ਹੈ। ਕਹਿੰਦੇ ਕਿ ਵਿਘਨ ਜਿਹੜੇ ਹੁੰਦੇ ਆ ਉਹ ਸਾਰੇ ਹਰ ਲੈਂਦੇ ਆ ਜੀ। ਅਤੇ ਸ਼ੁਭ ਕੰਮ ਕਰਨੇ ਤੋਂ ਪਹਿਲੇ ਭੋਲੇ ਸ਼ੰਕਰ ਨੇ ਵੀ ਕਿਹਾ ਕਿ ਜਦ ਤੱਕ ਗਣੇਸ਼ ਜੀ ਦੀ ਵੰਦਨਾ ਨਹੀਂ ਕਰੋਗੇ, ਗਣੇਸ਼ ਜੀ ਦੀ ਆਰਤੀ ਨਹੀਂ ਕਰੋਗੇ, ਤੁਹਾਡਾ ਕੋਈ ਕਾਰਜ ਸਫਲ ਨਹੀਂ ਹੋ ਪਾਏਗਾ। ਤਾਂ ਗਣੇਸ਼ ਜੀ ਦੀ ਵੰਦਨਾ ਕਰਕੇ ਹੀ ਅਸੀਂ ਅੱਗੇ ਵਧੇ ਹਾਂ। ਤਾਂ ਮੈਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਸਾਡੇ ਤ੍ਰਿਲੋਕੀ ਜੀ ਦਾ, ਸਾਡੀ ਪੂਰੀ ਟੀਮ ਜੀ ਦਾ, ਸਾਡੇ ਮਨੀ ਜੀ ਦਾ, ਸਾਡੇ ਰੋਪੜ ਬੈਂਡ ਦਾ ਜੀ।
ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਮੌਜੂਦ ਨੇ ਨੋਨੀ, ਜੋ ਕਿ ਰਾਮਲੀਲਾ ਮੰਚਨ ਦੇ ਡਾਇਰੈਕਟਰ ਵੀ ਨੇ ਤੇ ਰੋਲ ਵੀ ਅਦਾ ਕਰਦੇ ਨੇ, ਕਈ ਸਾਲਾਂ ਤੋਂ ਪਿਆਰ ਨਾਲ ਅਦਾ ਕੀਤਾ ਜਾਂਦਾ ਹੈ। ਸੋ ਗੱਲਬਾਤ ਕਰਦੇ। ਨੋਨੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ।
ਕੁਰਾਲੀ ਵਿਖੇ ਬਹੁਤ ਹੀ ਭਵਯ ਸ਼ੋਭਾ ਯਾਤਰਾ ਕੱਢੀ ਗਈ, ਜਿਸ ਨੂੰ ਕਿ ਵਿਸ਼ਾਲ ਸ਼ੋਭਾ ਯਾਤਰਾ ਦਾ ਰੂਪ ਕਹਿ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, 47 ਸਾਲ ਦੀ ਉਮਰ ਹੋ ਚੱਲੀ ਹੈ, ਪਰ ਪਹਿਲੀ ਵਾਰ ਜ਼ਿੰਦਗੀ 'ਚ ਐਸਾ ਮੌਕਾ ਦੇਖਿਆ ਹੈ ਕਿ 100% ਨੈੱਟ ਦਿਖਾ ਰਿਹਾ ਹੋਵੇ ਔਰ ਅਸੀਂ ਪ੍ਰਧਾਨ ਜੀ ਦੇ ਖਿਲਾਫ ਖੜ੍ਹੇ ਹੋਈਏ। 29 ਬੰਦੇ ਰਾਤ ਨੂੰ ਅਸੀਂ ਪ੍ਰਧਾਨ ਜੀ ਨੂੰ ਮਨਾ ਕਰਨੇ ਪਰ ਖੜ੍ਹੇ ਤੇ ਵੀ ਪ੍ਰਧਾਨ ਜੀ, ਕੱਲ੍ਹ ਨੂੰ ਸ਼ੋਭਾ ਯਾਤਰਾ ਨਹੀਂ ਹੋ ਸਕਦੀ, ਪਰ ਪ੍ਰਧਾਨ ਜੀ ਨੇ ਸਾਨੂੰ ਵਿਸ਼ਵਾਸ ਦਿਲਾਇਆ ਕਿ ਪ੍ਰਭੂ ਨਾਮ ਦੇ ਨਾਲ ਸਵੇਰ ਨੂੰ ਬਸ ਤੁਸੀਂ ਆਉਣਾ ਹੈ। ਔਰ ਮੈਂ ਅੱਜ ਮਾਫੀ ਮੰਗਦਾ ਇਸ ਗੱਲ ਤੋਂ ਕਿ ਮੈਂ ਪ੍ਰਭੂ ਦੇ ਹੁੰਦੇ ਹੋਏ, ਪ੍ਰਭੂ ਦੇ ਚਰਨਾਂ ਦੇ ਵਿੱਚ ਇਹ ਮਾਫੀ ਮੰਗਣੇ ਦੀ ਮੈਂ ਗੁਜ਼ਾਰਿਸ਼ ਕਰ ਰਿਹਾ ਕਿ ਮੈਂ ਨਾ ਕਰਨੇ ਵਾਲਿਆਂ 'ਚੋਂ ਸਭ ਤੋਂ ਪਹਿਲਾਂ ਥਾ, ਪਰ ਪ੍ਰਭੂ ਨੇ ਇੰਨੀ ਜ਼ਿਆਦਾ ਕਿਰਪਾ ਕਰੀ ਹੈ। ਮੈਂ ਅੱਜ ਕਹਿੰਦੇ ਆ ਵੀ ਜਿਹਨੂੰ ਕਹਿੰਦੇ ਆ ਵੀ ਸਾਕਸ਼ਾਤ ਪ੍ਰਭੂ ਦੇ ਦਰਸ਼ਨ ਅਗਰ ਕਰਨੇ ਥੇ ਤਾਂ ਉਹ ਅੱਜ ਹੋਏ ਹੈ। ਮੈਂ ਤਹਿ ਦਿਲ ਤੋਂ ਇਸ ਚੀਜ਼ 'ਤੇ ਮਾਫੀ ਮੰਗਦਾ ਕਿ ਮੈਂ ਬਹੁਤ ਬੜੀ ਗਲਤੀ ਕਰਨ ਜਾ ਰਿਹਾ ਸੀ, ਪਰ ਪ੍ਰਭੂ ਨੇ ਸਾਡੀ ਲਾਜ ਰੱਖ ਲਈ। ਸਾਡੇ ਪ੍ਰਧਾਨ ਜੀ ਦੇ ਬਚਨਾਂ ਪਰ ਜੋ ਉਹਨਾਂ ਨੇ ਇੱਕ ਕਮਿਟਮੈਂਟ ਕਰੀ ਵੀ ਤੀ, ਜੋ ਸਾਰੇ ਗਰੁੱਪ ਬੁਲਾਏ ਹੋਏ ਤੇ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਹੈ, ਪੂਰੇ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਹੈ ਔਰ ਸਾਰੀ ਮੈਨੇਜਮੈਂਟ ਦਾ, ਸਾਰੇ ਮੇਰੇ ਮਿੱਤਰ ਵੀਰ ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਔਰ ਇਸ ਸ਼ੋਭਾ ਯਾਤਰਾ ਨੂੰ ਪ੍ਰਭੂ ਨੇ ਆਪਣੇ ਅੱਗੇ ਹੋ ਕੇ, ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਵੀ ਗਜਰਾਜ ਜੀ ਸਾਡੇ ਨਾਲ ਨਾਲ ਤੇ ਅਸੀਂ ਅੱਜ ਇਸ ਸ਼ੋਭਾ ਯਾਤਰਾ ਨੂੰ ਕਾਮਯਾਬ ਕਰਨ 'ਚ ਸਫਲ ਹੋਏ ਹਾਂ। ਜੈ ਸ਼੍ਰੀ ਰਾਮ।
ਨਾਲ ਮੌਜੂਦ ਨੇ ਨਰੇਸ਼ ਕੁਮਾਰ ਨੋਨਾ ਜੀ, ਜੋ ਕਿ ਸ਼੍ਰੀ ਲక్ష్ਮਣ ਜੀ ਦਾ ਜੋ ਰੋਲ ਹੈ ਕਈ ਸਾਲਾਂ ਤੋਂ ਸ਼੍ਰੀ ਰਾਮਲੀਲਾ ਮੰਚਨ ਤੇ ਕਰਦੇ ਆ ਰਹੇ ਹਾਂ। ਸੋ ਅੱਜ ਜੋ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ, ਸੋ ਉਸ ਬਾਰੇ ਗੱਲਬਾਤ ਕਰਦੇ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ।
ਨੋਨਾ ਜੀ, ਅੱਜ ਕੁਰਾਲੀ ਵਿਖੇ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ, ਸੋ ਉਸ ਬਾਰੇ ਕੀ ਕਹਿਣਾ ਚਾਹੋਗੇ?
ਪ੍ਰਭੂ ਦਾ ਪਹਿਲਾਂ ਤਾਂ ਸਭ ਤੋਂ ਪਹਿਲਾਂ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹ ਰਹੇ ਹਾਂ ਜੀ। ਜਿੱਦਾਂ ਹੁਣ ਸਾਰਿਆਂ ਨੂੰ ਪਤਾ ਹੀ ਹੈ ਵੀ ਅੱਜ ਮੀਂਹ ਦਾ ਚਾਂਸ ਬਹੁਤ ਜ਼ਿਆਦਾ ਤੇ ਬਣੇ ਹੋਏ, ਪਰ ਕੋਈ ਇੱਕ ਛਿੱਟਾ ਨਹੀਂ ਪਿਆ ਹੈਗਾ। ਬੜੇ ਆਰਾਮ ਨਾਲ ਸਾਰੀ ਸ਼ੋਭਾ ਯਾਤਰਾ ਹੁਣ 9:15, 9:30 ਦੇ ਕਰੀਬ ਸਮਾਪਤ ਹੋਈ ਹੈ ਉੱਥੇ ਤੋਂ।
ਕ੍ਰਿਸ਼ਨਾ ਮੰਡੀ ਤੋਂ ਚੱਲ ਕੇ ਪੂਰੇ ਸ਼ਹਿਰ ਦੀ ਪਰਿਕਰਮਾ ਕਰਨੇ ਤੋਂ ਬਾਅਦ ਕ੍ਰਿਸ਼ਨਾ ਮੰਡੀ ਦੇ ਵਿੱਚ ਵਾਪਸ ਪਹੁੰਚੇ ਹਾਂ। ਬਹੁਤ ਹੀ ਸ਼ਹਿਰ ਦਾ ਸਹਿਯੋਗ ਰਿਹਾ ਜੀ ਔਰ ਸ਼ਹਿਰ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਤਹਿ ਦਿਲੋਂ ਜੀ ਵੀ ਉਹਨਾਂ ਨੇ ਬਹੁਤ ਜ਼ਿਆਦਾ ਸਾਨੂੰ ਧਨ ਰਾਸ਼ੀ ਦੇ ਕੇ ਇਹ ਐਡੀ ਭਵਯ, ਐਡੀ ਬੜੀ ਸ਼ੋਭਾ ਯਾਤਰਾ ਮਤਲਬ ਸਾਡੀ ਰਾਮਲੀਲਾ ਕਮੇਟੀ ਵਾਸਤੇ ਪਹਿਲੀ ਵਾਰ ਨਿਕਲੀ ਹੈ।
ਸੋ ਨੋਨਾ, ਜਿੱਦਾਂ ਕਿ ਆਪਣੀ ਗੱਲ ਹੋ ਰਹੀ ਸੀ ਕਿ ਤੁਸੀਂ ਦੱਸਿਆ ਕਿ ਜਦੋਂ ਤੁਸੀਂ ਸ਼ੋਭਾ ਯਾਤਰਾ 'ਚ ਸ਼ਾਮਲ ਹੋਣਾ ਸੀ ਤਾਂ ਪਿੱਛੇ ਤੋਂ ਆ ਰਹੇ ਹੋ ਚੰਡੀਗੜ੍ਹ ਤੋਂ, ਕਿੰਨੀ ਕੁ ਬਾਰਿਸ਼ ਸੀ?
ਦੇਖੋ ਜੀ, ਧਨਾਸ ਮਾ ਮੈਂ ਚੱਲਿਆ ਉੱਧਰੋਂ ਅਤੇ ਉਸ ਟਾਈਮ 12:45 ਵਜੇ ਬਾਰਿਸ਼ ਲੱਗ ਗਈ ਤੀ, ਵਿੱਚ ਨੂੰ 10 ਮਿੰਟ ਦੀ ਬ੍ਰੇਕ ਆਈ, ਉਸ ਤੋਂ ਬਾਅਦ ਦੁਬਾਰਾ ਫੇਰ ਸਟਾਰਟ ਹੋ ਗਈ। ਮਤਲਬ ਮੈਂ ਉਸ ਤੋਂ ਅੱਗੇ ਤੀੜਾ, ਬਲਾਕ ਮਾਜਰੀ, ਇੱਥੇ ਤੱਕ ਬਿਲਕੁਲ ਮੈਂ ਮੀਂਹ ਦੇ ਵਿੱਚ ਬਿਲਕੁਲ ਭਿੱਜ ਗਿਆ ਸੀ ਕੁਰਾਲੀ ਪਹੁੰਚਣੇ ਤੱਕ। ਮਤਲਬ ਜਿਸ ਟਾਈਮ ਮੈਂ ਦੁਸਾਰਨੇ ਦੇ ਵਿੱਚ ਪਹੁੰਚਿਆ ਤਾਂ ਉਸ ਤੋਂ ਅੱਗੇ ਬਸ ਬਿਲਕੁਲ ਭੂਰ ਜਿਹੀ ਹਲਕੀ ਰਹਿ ਗਈ ਤੀ। ਕੁਰਾਲੀ ਮੈਂ ਐਂਟਰ ਹੁੰਦੇ ਬਾਰਿਸ਼ ਬਿਲਕੁਲ ਬੰਦ ਸੀ। ਇਹ ਪ੍ਰਭੂ ਦੀ ਬਹੁਤ ਬੜੀ ਕਿਰਪਾ ਹੈ ਵੀ ਬਸ ਇਹ ਸਮਝ ਲਓ ਵੀ ਚਾਰੇ ਸਾਈਡਾਂ ਵੀ ਖੈੜ ਮੋਰਿੰਡਾ ਵਾਲੀ ਸਾਈਡ ਜਿੱਕਣਾ ਮੈਨੂੰ ਅੱਜ ਪਤਾ ਲੱਗਿਆ ਉਰੇ ਆ ਕੇ ਵੀ ਚਾਰੇ ਪਾਸੇ ਬਾਰਿਸ਼ ਹੋ ਰਹੀ ਹੈ, ਵੀ ਇੱਥੇ ਸਾਕਸ਼ਾਤ ਪ੍ਰਭੂ ਹੱਥ ਧਰੀ ਖੜ੍ਹੇ ਆ ਸਾਡੇ ਸਿਰ 'ਪਾ।
ਸਿਰਫ ਮੰਨਦੇ ਹੋ ਕਿ ਅੱਜ ਸ਼੍ਰੀ ਪ੍ਰਭੂ ਰਾਮ ਤੁਹਾਡੇ ਨਾਲ ਨਾਲ ਬਿਲਕੁਲ ਚੱਲੇ?
ਬਿਲਕੁਲ ਜੀ, ਪ੍ਰਭੂ ਦਾ ਬਹੁਤ ਬੜਾ ਆਸ਼ੀਰਵਾਦ ਹੈ ਕੁਰਾਲੀ ਸ਼ਹਿਰ 'ਤੇ। ਬਹੁਤ ਭਗਤ ਗਣ ਹੈ ਜੀ ਇੱਥੇ ਇਹਨਾਂ ਦੇ। ਦੇਖੋ ਵੀ ਇੰਨੀ ਕਿਰਪਾ ਵੀ ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੋਈ ਹੈਗੀ, ਨਾ ਬਾਰਿਸ਼ ਦਾ ਕੋਈ ਛਿੱਟਾ ਪਿਆ। ਮਤਲਬ ਸਾਰਿਆਂ ਨੂੰ ਇਹ ਟੈਨਸ਼ਨ ਥੀ ਬਹੁਤ ਜ਼ਿਆਦਾ ਰਾਤ। 12 ਵਜੇ ਤੱਕ ਮੀਟਿੰਗ ਚੱਲਦੀ ਰਹੀ ਸੀ ਗੱਲ ਪਰ ਰਾਤ, ਪਰ ਫਿਰ ਵੀ ਪ੍ਰਭੂ ਨੇ ਬਹੁਤ ਇੱਜ਼ਤ ਲਾਜ ਰੱਖੀ ਹੈ ਔਰ ਬਿਲਕੁਲ ਸੁੱਕੇ ਮਾ ਬਹੁਤ ਵਧੀਆ, ਔਰ ਸ਼ਹਿਰ ਨਿਵਾਸੀਆਂ ਨੇ ਬੜਾ ਹਰਸ਼ੋ ਉੱਲਾਸ ਨਾਲ ਸਾਥ ਦਿੱਤਾ ਹੈ, ਨੱਚੇ ਟੱਪੇ, ਸਾਰਿਆਂ ਨੇ ਭਜਨ ਗਾਏ ਪ੍ਰਭੂ ਦੇ, ਮਤਲਬ ਪੂਰੀ ਆਨੰਦ ਲਈ ਹੈ ਜੀ ਔਰ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰਿਆ ਜੀ।
ਸੋ ਪ੍ਰਧਾਨ ਗੋਪੀ ਰਾਣਾ ਜੀ ਤੇ ਤੁਹਾਡੀ ਮੈਨੇਜਮੈਂਟ ਦਾ ਕਿਸ ਤਰ੍ਹਾਂ ਸਾਥ ਦੇਖਦੇ ਹੋ?
ਵਿਕਰਮ ਰਾਠੌਰ ਜੀ ਦੇਖੋ ਜੀ, ਹਮੇਸ਼ਾ ਹੀ ਸਾਡੀ ਪੂਰੀ ਮੈਨੇਜਮੈਂਟ ਦੇ ਨਾਲ ਖੜ੍ਹੇ ਹੈ ਅਤੇ ਇਹਨਾਂ ਨੇ ਹਮੇਸ਼ਾ ਹੀ ਸਾਡਾ ਪੂਰਾ ਮਨ 'ਤੇ ਪੂਰਾ ਸਾਥ ਦਿਆ ਹੈ। ਪ੍ਰਭੂ ਸ਼੍ਰੀ ਰਾਮ ਜੀ ਸਾਖੀ ਇਸ ਚੀਜ਼ ਦੇ ਅਤੇ ਕੋਈ ਐਸੀ ਗੱਲ ਨਹੀਂ ਜੀ। ਮਤਲਬ ਇੱਕ ਥੋੜ੍ਹਾ ਰਾਤ ਵੀ ਖਰਚਾ ਬਹੁਤ ਜ਼ਿਆਦਾ ਹੋਣੇ ਕਰਕੇ ਇਸ ਚੀਜ਼ ਦਾ ਇੱਕ ਡਰ ਤਾ ਸਭ ਦੇ ਮਨ ਦੇ ਵਿੱਚ ਵੀ ਇੰਨਾ ਪੈਸਾ ਲੱਗ ਕੇ ਕਿਤੇ ਇਹ ਯਾਤਰਾ ਸਫਲ ਨਾ ਹੋਏ, ਫੇਲ ਨਾ ਹੋ ਜਾਵੇ, ਵੀ ਜੇ ਸਾਡੇ ਸ਼ਹਿਰ ਨਿਵਾਸੀ ਉਹ ਸਾਥ ਨਾਲ ਹੋਏ, ਵੀ ਬਾਰਿਸ਼ ਕਰਕੇ ਅੰਦਰ ਬੈਠੇ ਰਹੇ, ਫਿਰ ਇਹਦਾ ਕੱਢਣੇ ਦਾ ਕਿਆ ਫਾਇਦਾ, ਕਰਨੇ ਦਾ ਕਿਆ ਫਾਇਦਾ। ਪਰ ਚਲੋ ਪ੍ਰਭੂ ਨੇ ਇਸ ਕੰਮ ਦੇ ਵਾਸਤੇ ਸਾਕਸ਼ਾਤ ਸਾਡੇ ਨਾਲ ਚੱਲੇ ਹੈ ਔਰ ਪੂਰਾ ਉਹਨਾਂ ਦਾ ਆਸ਼ੀਰਵਾਦ ਰਿਹਾ ਜੀ। ਔਰ ਪੂਰੇ ਮਤਲਬ ਸ਼ਹਿਰ ਦਾ ਹਰ ਜਗ੍ਹਾ ਅਸੀਂ ਜੋ ਇਹ ਰੋਡ ਪਾ ਇਹਨਾਂ ਨੇ ਆਪਣੇ ਕਾਰਿਆਕ੍ਰਮ ਦਿਖਾਏ ਹੈ, ਬਹੁਤ ਹੀ ਵਧੀਆ, ਮਤਲਬ ਜਿਹੜੇ ਬਾਹਰ ਤੋਂ ਗਰੁੱਪ ਆਏ ਵੇ ਸੀ ਜੀ, ਤਾਂ ਬਹੁਤ ਆਨੰਦ ਆਈ ਇਹਦੇ ਵਿੱਚ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਸਾਡੇ ਨਾਲ ਮੌਜੂਦ ਨੇ ਸੰਜੀਵ ਜੀ। ਸੰਜੀਵ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਸੋ ਅੱਜ ਕੁਰਾਲੀ ਵਿਖੇ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਸੋ ਉਸ ਬਾਰੇ ਕਿਆ ਕਹਿਣਾ ਚਾਹੋ?
ਸਾਡੀ ਸ਼੍ਰੀ ਰਾਮ ਲੀਲਾ ਕਮੇਟੀ ਵੱਲੋਂ ਸ਼ੋਭਾ ਯਾਤਰਾ ਕੱਢੀ ਗਈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਵੀ ਅੱਜ ਦੱਸ ਰਹੇ ਸੀ ਵੀ ਨੈੱਟ ਦੱਸ ਰਿਹਾ ਸੀ ਬਾਰਿਸ਼ ਹੋ ਰਹੀ ਹੈ। ਬਾਰਿਸ਼ ਹੋਣ ਦੇ ਕਾਰਨ ਵੀ ਪ੍ਰਭੂ ਸ਼੍ਰੀ ਰਾਮ ਜੀ ਨੇ ਸਾਡੇ 'ਤੇ ਕਿਰਪਾ ਕਰੀ ਅਤੇ ਉਸ ਕਿਰਪਾ ਦੇ ਨਤੀਜੇ ਵੱਲੋਂ ਅੱਜ ਬਿਲਕੁਲ ਬਹੁਤ ਹੀ ਪੂਰੇ ਸ਼ਹਿਰ ਦੇ ਸਹਿਯੋਗ ਨਾਲ, ਸਾਡੀ ਮੈਨੇਜਮੈਂਟ ਨਾਲ, ਪ੍ਰਧਾਨ ਜੀ ਦੇ ਸਹਿਯੋਗ ਨਾਲ ਬਹੁਤ ਹੀ ਵਧੀਆ ਸ਼ੋਭਾ ਯਾਤਰਾ ਨਿਕਲੀ ਹੈ ਜੀ। ਇਹਦੇ ਵਿੱਚ ਸਾਡੇ ਸ਼ਹਿਰ ਨਿਵਾਸੀਆਂ ਦਾ, ਸਾਡੀ ਮੈਨੇਜਮੈਂਟ ਦਾ, ਸਾਡੇ ਕਲਾਕਾਰਾਂ ਦਾ, ਛੋਟੇ ਭੈਣ ਭਰਾਵਾਂ ਦਾ ਬਹੁਤ ਸਹਿਯੋਗ ਹੈ ਜੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।